ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੈ ਸ੍ਰੀ ਮਨ ਲਾ ਚੌਥਾ ਕਰ ਬਲਾ ਚੌਪਦੀ ਇੱਕ ਓੰਕਾਰ ਸਤਿਗੁਰ ਪਰਸਾਦ ਮੇਰਾ ਹੀ ਰੇ ਰਤਨ ਨਾਮ ਹਰਿ ਵਸਿਆ ਗੁਰ ਹੱਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਣ ਲਖਾ ਮੇਰਾ ਹੀਰ ਰਥਰ ਨਾਮ ਹਰਿ ਕਸਿਆ ਗੁਰ ਹੱਥ ਧਰਿਓ ਮੇਰਾ ਮਾਥਾ ਗੁਰਨਾਮ ਜਿਉ ਰਣ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਹੇ ਮਨ ਮੁਖ ਤੇ ਮੋਹ ਮਾਇਆ ਨਿਤ ਫਾਤਾ ਤਨ ਸਾਧੂ ਚਰਨ ਨ ਸੇਵਕੋ ਤਨ ਸਭ ਜਨਮ ਅਕਾਥ ਜਦ ਸਾਧੂ ਚਰਨ ਸਾਲ ਪਗ ਸੇਵ ਦੇਨ ਸੰਤੋ ਜਨ ਮਸਾਥਾ ਮੋਕ ਕੀਜੈ ਦੋਸ ਦਾਸ ਦਸਨ ਕੋ ਹਰ ਦਇਆ ਧਾਰ ਜਗਨਨਾਥ ਹਮ ਅੰਧੇ ਗਿਆਨੀ ਅਗਿਆਨੀ ਕਿਉ ਚੱਲ ਹੈ ਜਨ ਨਾਨਕ ਚਲ ਹੈ ਮਿਰੰਥਾ ਹਮ ਅੰਦਰੇ ਗਿਆਨ ਹੀ ਨੇ ਅਗਿਆਤਿ ਕਿਉ ਚਲ ਹੈ ਮਾਰਗ ਪੰਥਾ ਹਮ ਅੰਦਰੇ ਕੋ ਗੁਰ ਅਕਲ ਤੀਜਾ ਜਨ ਨਾਨਕ ਵਾਜਿ ਗੁਰਦੀਖਾ ਖਾਲਸਾ ਵਾਜਿ ਗੁਰਦੀਖੀ ਖਦੇ